ਟੋਇਲਟ ਦੇ ਵਿੱਚ ਸੁੱਟ ਦੇਵੋ ਇਹ ਚੀਜ਼, ਹਰ ਤਰ੍ਹਾਂ ਦੀ ਬੁਰੀ ਨਜ਼ਰ, ਪੈਸੇ ਦੀ ਕਮੀ, ਗਰੀਬੀ, ਬਿਮਾਰੀਆਂ ਖਤਮ, 100% ਪੱਕਾ ਹੱਲ, ਵੱਡੇ ਸੰਤਾਂ ਦਾ ਗੁਪਤ ਟੋਟਕਾ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਸੋ ਆਪਾਂ ਪਹਿਲਾਂ ਇਹਨਾਂ ਬੇਨਤੀਆਂ ਨੂੰ ਸਾਂਝੀਆਂ ਕਰਾਂਗੇ Gurbani ਦੀ ਰੋਸ਼ਨੀ ਦੇ ਵਿੱਚ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿੱਥੇ ਪੰਜਾਬ ਤੇ ਸਾਡੇ ਕੁਝ ਪੁਰਾਣੇ ਜਿਹੜੇ ਤੌਰ ਤਰੀਕੇ ਨੇ, ਉਹਨਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਆਮ ਦੇਖੀਆਂ ਜਾਂਦੀਆਂ ਨੇ, ਆਮ ਇਹਨਾਂ ਚੀਜ਼ਾਂ ਨੂੰ ਕੀਤਾ ਜਾਂਦਾ ਹੈ, ਖਾਸ ਕਰਕੇ ਪਿੰਡਾਂ ਦੇ ਵਿੱਚ। ਤੇ ਪਿੰਡਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਜਿਹੜਾ ਦੇਖਿਆ ਜਾਂਦਾ ਹੈ ਤੇ ਉੱਥੇ ਗੱਲ ਇਹ ਚੱਲਦੀ ਹੈ, ਜੇਕਰ ਕਿਸੇ ਬੱਚੇ ਨੂੰ ਕੋਈ ਨਜ਼ਰ ਲੱਗੀ ਹੋਵੇ, ਕਿਸੇ ਬੱਚੇ ਨੂੰ ਜਾਂ ਕੋਈ ਵੀ ਆਪਣੇ ਘਰ ਦੇ ਵਿੱਚ ਗਰੀਬੀ ਹੋਵੇ, ਜਾਂ ਆਮ ਤੌਰ 'ਤੇ ਕਿਹਾ ਜਾਂਦਾ ਵੀ ਇਹ ਚੀਜ਼ ਜਿਹੜੀ ਹੈ ਨਜ਼ਰਾਈ ਜਾ ਚੁੱਕੀ ਹੈ, ਇਹ ਚੀਜ਼ਾਂ ਜਿਹੜੀਆਂ ਨੇ ਠੀਕ ਨਹੀਂ ਹਨ, ਤਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਖਾਸ ਕਰਕੇ ਬੰਦਾ ਇਹ ਆਖ ਦਿੰਦਾ ਕਿ ਭਾਈ ਇਹਨਾਂ ਗੱਲਾਂ ਬਾਤਾਂ ਨੂੰ ਜਿਹੜਾ ਹੈ ਸਾਫ਼ ਤੌਰ 'ਤੇ ਕੀਤਾ ਜਾਂਦਾ ਹੈ। ਕਹਿੰਦੇ ਭਾਈ ਜੇਕਰ ਕੋਈ ਕਿਸੇ ਨੂੰ ਟੋਕ ਦੇਵੇ, ਕੁਝ ਵੀ ਹੋ ਜਾਵੇ, ਤੇ ਕਹਿੰਦੇ ਭਾਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ। ਪਤਾ ਕੀ ਹੁੰਦਾ, ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਇੱਕ ਲਵੋ ਤੁਸੀਂ ਨੂਣ, ਨੂਣ ਨੂੰ ਉੱਤੇ ਦੀ ਛੁਆਓ ਤੇ ਕਹਿੰਦੇ ਉਸਨੂੰ ਟੋਇਲਟ ਦੇ ਵਿੱਚ ਸੁੱਟ ਦਿਓ। ਕਹਿੰਦੇ ਫਿਰ ਉਸ ਤੋਂ ਬਾਅਦ ਕਹਿੰਦੇ ਜਿਹੜੀ ਨਜ਼ਰ ਹੈ ਉਹ ਉਤਰ ਜਾਂਦੀ ਹੈ। ਕੰਮ ਨੂੰ ਕਿਸੇ ਨੇ ਟੋਕ ਦਿੱਤਾ, ਕਿਸੇ ਨੂੰ ਬਾਹਰ ਜਾਂਦੇ ਨੂੰ ਟੋਕ ਦਿੱਤਾ, ਕੰਮ ਨਾ ਬਣਨਾ, ਇੱਦਾਂ ਦੇ ਵਹਿਮ ਭਰਮ ਜਿਹੜੇ ਆ ਨਾ ਕੀਤੇ ਜਾਂਦੇ ਆ। ਉਹਦਾ ਇੱਕੋ ਹੀ ਹੱਲ ਹੈ, ਕਹਿੰਦੇ ਜਾਂ ਤੇ ਫਿਰ ਉਸ ਨੂਣ ਨੂੰ ਉਸ ਕੰਮ ਦੇ ਉੱਤੋਂ ਦੀ ਛੁਆ ਕੇ, ਜਾਂ ਬੱਚੇ ਨੂੰ ਨਜ਼ਰ ਲੱਗੀ ਹੈ 7 ਵਾਰੀ ਉਹਦੇ ਉੱਤੋਂ ਦੀ ਛੁਆ ਕੇ ਤੇ ਫਿਰ ਉਸ ਨੂੰ ਟੋਇਲਟ ਦੇ ਵਿੱਚ ਸੁੱਟੋ, ਕਹਿੰਦੇ ਜੀ ਨਜ਼ਰ ਉਤਰ ਜਾਂਦੀ ਹੈ। ਸਾਧ ਸੰਗਤ, ਹੁਣ ਇੱਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ, ਵਹਿਮ ਭਰਮ ਜਿਹੜੇ ਨੇ ਬੜੇ ਵੱਡੇ ਕੀਤੇ ਜਾਂਦੇ ਨੇ, ਪਰ ਅਕਸਰ ਇਹ ਚੀਜ਼ਾਂ ਜਿਹੜੀਆਂ ਨੇ ਕਿਸੇ ਕੰਮ ਨਹੀਂ ਜੇ ਆਉਂਦੀਆਂ। ਹੁਣ ਕਈ ਵਾਰ ਕਹਿੰਦੇ ਜੇ ਨਜ਼ਰ ਫਿਰ ਵੀ ਨਾ ਉਤਰੇ ਫਿਰ ਕੀ ਹੋਊਗਾ? ਜੇ ਨਜ਼ਰ ਨਾ ਉਤਰੇ ਫਿਰ ਕੀ ਹੋਊਗਾ? ਕਹਿੰਦੇ ਨਜ਼ਰ ਨਾ ਉਤਰੇ ਤੇ ਫਿਰ ਹੋਊਗਾ, ਕਹਿੰਦੇ ਜੀ ਫਿਰ ਜਿਹੜੇ ਬੰਦੇ ਨੇ ਨਜ਼ਰ ਲਾਈ ਹੈ ਉਹਦੇ ਪੈਰ ਦੀ ਮਿੱਟੀ ਚੱਕ ਲਓ, ਉਹਦੇ ਪੈਰ ਦੀ ਮਿੱਟੀ ਚੱਕ ਕੇ ਕਹਿੰਦੇ ਜੀ ਚੁੱਲ੍ਹੇ ਵਿੱਚ ਫੂਕ ਦਿਓ। ਇੱਦਾਂ ਦੇ ਵਹਿਮ ਭਰਮ। ਸਤਿਗੁਰੂ ਕਹਿੰਦੇ ਨੇ ਜਿਹੜਾ ਵਹਿਮ ਭਰਮ ਕਰਨਾ ਹੈ, ਕਰਮ ਕਾਂਡ ਕਰਨਾ ਹੈ, ਕਹਿੰਦੇ ਭਾਈ ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਪਾਤਸ਼ਾਹ ਨੇ ਇਹ ਗੱਲ ਸਾਫ਼ ਕਹਿ ਦਿੱਤੀ। ਸਤਿਗੁਰੂ ਨੇ ਇਹ ਗੱਲ ਸਾਫ਼ ਕਹਿ ਕੇ ਸਾਡਾ ਭਰਮ ਜਿਹੜਾ ਹੈ ਉਹ ਖਤਮ ਕਰ ਦਿੱਤਾ। ਮੇਰੇ ਸਤਿਗੁਰੂ ਕਹਿੰਦੇ ਨੇ ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ।
ਪਾਤਸ਼ਾਹ ਕਹਿੰਦੇ ਨੇ ਭਾਈ ਜੇਕਰ ਇਹ ਆਪਾਂ ਗੱਲ ਨੂੰ ਸਮਝੀਏ, ਜੇਕਰ ਇਸ ਚੀਜ਼ ਨੂੰ ਵਿਚਾਰੀਏ ਵੀ ਜੇ ਤੂੰ ਪਰਮਾਤਮਾ ਤੋਂ ਟੁੱਟਿਆ ਹੋਇਆ ਨਾ, ਸਤਿਗੁਰੂ ਤੋਂ ਤੂੰ ਟੁੱਟਿਆ ਹੋਇਆ, ਕਹਿੰਦੇ ਭਾਈ ਤੈਨੂੰ ਸ਼ਗਨ ਅਪਸ਼ਗਨ ਜਿਹੜਾ ਹੈ ਫੇਰ ਲੱਗੀਦਾ ਹੈ, ਫੇਰ ਵਿਚਾਰੀਦਾ ਹੈ। ਤਿਸ ਜਮ ਨੇੜ ਨਾ ਆਵਈ ਜੋ ਹਰ ਪ੍ਰਭ ਭਾਵੈ। ਕਹਿੰਦੇ ਜਿਹੜਾ ਪ੍ਰਭੂ ਪਰਮਾਤਮਾ ਦੇ ਨੇੜੇ ਆ ਜਾਵੇ, ਕਹਿੰਦੇ ਸਤਿਗੁਰੂ ਦੇ ਜਿਹੜਾ ਨੇੜੇ ਆ ਜਾਵੇ ਉਹਨੂੰ ਵਹਿਮ ਭਰਮ ਜਿਹੜੇ ਆ ਪੋ ਨਹੀਂ ਸਕਦੇ। ਸਤਿਗੁਰੂ ਨੇ ਸਾਰੀ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਇਹ ਗੱਲ ਤਾਂ ਕੀਤੀ, ਕਹਿੰਦੇ ਭਾਈ, ਕਹਿੰਦੇ ਸ਼ਗਨ ਤੇ ਅਪਸ਼ਗਨ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸ਼ੁਭ ਤੇ ਅਸ਼ੁਭ, ਉਹ ਲੋਕ ਵਿਚਾਰਦੇ ਨੇ ਜਿਹੜੇ ਲੋਕ ਵਹਿਮ ਭਰਮ ਕਰਦੇ ਨੇ, ਜਾਂ ਫਿਰ ਗੁਰੂ ਨੇ ਗੱਲ ਹੀ ਕਰ ਦਿੱਤੀ। ਕਹਿੰਦੇ ਜਿਹੜੇ ਸਤਿਗੁਰੂ ਤੋਂ ਦੂਰ ਨੇ ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਨੇ ਸੋਹੰਦੀਆਂ ਨੇ। ਕਹਿੰਦੇ ਮੌਤ ਦਾ ਦੂਤ ਉਹਨਾਂ ਦੇ ਨੇੜੇ ਨਹੀਂ ਜਾਂਦਾ ਜੋ ਪ੍ਰਭੂ ਪਰਮਾਤਮਾ ਨੂੰ ਪ੍ਰਸੰਨ ਕਰਦੇ ਨੇ। ਕਹਿਣ ਤੋਂ ਭਾਵ ਕਿ ਨਜ਼ਰਾਂ ਲੱਗਣੀਆਂ, ਨਜ਼ਰਾਂ ਲਾਹ ਦੇਣੀਆਂ, ਸਾਧ ਸੰਗਤ ਇਹ ਚੀਜ਼ਾਂ ਕਰਨਾ, ਇਹ ਵਹਿਮ ਭਰਮ, ਇਹ ਸਿੱਧੇ ਤੌਰ ਤੇ ਕਰਮ ਕਾਂਡ ਹੈ, ਇਹ ਪਖੰਡ ਹੈ। ਮੇਰੇ ਸਤਿਗੁਰੂ ਕਹਿੰਦੇ ਨੇ ਇਹ ਚੀਜ਼ ਜਿਹੜੀ ਹੈ ਬਿਲਕੁਲ ਵੀ ਨਹੀਂ ਹੋ ਸਕਦੀ। ਕਹਿੰਦੇ ਜੇ ਤੂੰ Gurbani ਦਾ ਸਹਾਰਾ ਲੈਂਦਾ, ਜੇ ਤੂੰ ਸਤਿਗੁਰੂ ਦੀ ਪਾਵਨ ਬਾਣੀ ਦਾ ਸਹਾਰਾ ਲੈ ਕੇ ਚੱਲਦਾ, ਕਹਿੰਦੇ ਤੈਨੂੰ ਕੋਈ ਵੀ ਚੀਜ਼ਾਂ ਜਿਹੜੀਆਂ ਨੇ ਛੋਹ ਨਹੀਂ ਸਕਦੀਆਂ। ਗੁਰਮੁਖ ਪਿਆਰਿਓ, ਅਸੀਂ ਪਤਾ ਨਹੀਂ ਫਿਰ ਵੀ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਲਈ ਫਿਰਦੇ ਹਾਂ। ਕੋਈ ਕਹਿੰਦਾ ਕੁਝ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿ ਦਿੰਦਾ ਸਾਧ ਸੰਗਤ। ਤੇ ਇੱਕ ਗੱਲ ਇਹ ਵੀ ਹੈ, ਸਤਿਗੁਰੂ ਕਹਿੰਦੇ ਨੇ ਘਰ ਦੇ ਵਿੱਚ ਕਮੀ, ਗਰੀਬੀ, ਬਿਮਾਰੀਆਂ। ਹੁਣ ਲੋਕ ਇਹਨਾਂ ਗੱਲਾਂ ਕਰਕੇ ਸਿਆਣੇ ਬਾਬਿਆਂ ਕੋਲ ਜਾਂਦੇ ਨੇ, ਉਹ ਤੇ ਉਹ ਸਿਆਣੇ ਨੇ, ਅਸੀਂ ਕੀ ਹਾਂ, ਅਸੀਂ ਉਹਨਾਂ ਕੋਲ ਜਾ ਕੇ ਇੱਕਦਮ ਜਿਹੜੇ ਬੇਵਕੂਫ ਬਣ ਜਾਂਦੇ ਹਾਂ। ਕਿਉਂ? ਕਿ ਬਾਬੇ ਨੇ ਕਹਿ ਦਿੱਤਾ ਫਲਾਣੀ ਗੱਲ ਹੋਈ ਹੈ, ਤੇਰਾ ਉਪਾਅ ਕਰਨਾ ਪਏਗਾ, 11,000 ਲੱਗੇਗਾ, 21,000 ਲੱਗੇਗਾ, ਤੇ ਬੰਦਾ ਓਨੇ ਪੈਸੇ ਕਰ ਦਿੰਦਾ। ਮੈਨੂੰ ਆਹ ਇੱਕ ਗੱਲ ਯਾਦ ਆ ਗਈ, ਮੈਂ ਥੋੜ੍ਹੀ ਜਿਹੀ ਆਪ ਜੀ ਨਾਲ ਸਾਂਝ ਪਾ ਦਿਆਂ। ਇੱਕ ਭੈਣ ਜਿਹੜੀ ਕਹਿੰਦੀ ਹੈ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ, ਜਿਹੜੀ ਕਹਿੰਦੀ ਸਾਡੇ ਘਰ ਦੇ ਵਿੱਚ ਜਿਹੜਾ ਕੁਝ ਵੀ ਠੀਕ ਨਹੀਂ ਆ, ਸਾਡੇ ਘਰ ਦੇ ਵਿੱਚ ਬਿਮਾਰੀ ਨਹੀਂ ਨਿਕਲਦੀ, ਸਾਡੇ ਘਰ ਦੇ ਵਿੱਚ ਕਹਿੰਦੀ ਜੀ ਬਹੁਤ ਜ਼ਿਆਦਾ ਜਿਹੜਾ ਹੈ ਦੁੱਖ ਤਕਲੀਫ ਨੇ। ਹੁਣ ਬਾਬਾ ਕਹਿੰਦਾ ਜੀ ਤੁਹਾਡੇ ਘਰ ਦੀ ਜਿਹੜੇ ਹਾਲਾਤ ਨੇ ਜੀ ਉਹ ਤਾਂ ਬੜੇ ਮਾੜੇ ਹੋਏ ਪਏ ਆ ਜੀ, ਉਹ ਤਾਂ ਕਹਿੰਦੇ ਉਪਾਅ ਕਰਨਾ ਪਊ। ਹੁਣ ਉਹ ਭੈਣ ਕਹਿੰਦੀ ਹਾਂਜੀ ਬਾਬਾ ਜੀ ਕਰ ਦਿਓ ਉਪਾਅ, ਕੀ ਕਰਨਾ ਪਿਆ? ਕਹਿੰਦਾ 7100 ਰੁਪਇਆ ਲੱਗੇਗਾ। ਹੁਣ ਉਹ ਭੈਣ ਕਹਿੰਦੀ ਚਲੋ 7100 ਰੁਪਇਆ ਵੀ ਮੈਂ ਦੇ ਦੂੰ, ਕਿਉਂਕਿ ਉਹ ਜੋਬ ਕਰਦੀ ਸੀ, ਆਪ ਕਮਾਉਂਦੀ ਸੀ। ਉਹ ਕਹਿੰਦੀ ਚਲੋ 7100 ਰੁਪਇਆ ਦੇ ਦੂੰ, ਕੀ ਇਹਦੇ ਨਾਲ ਠੀਕ ਹੋ ਜੂ? ਉਹ ਕਹਿੰਦਾ ਹਾਂ ਬਿਲਕੁਲ ਠੀਕ ਹੋ ਜੂ। ਚਲੋ ਜੀ ਉਹਨੇ ਕਰ ਕਰਾ ਕੇ ਬਾਬੇ ਨੂੰ 7100 ਰੁਪਇਆ ਦਿੱਤਾ ਤੇ ਬਾਬੇ ਨੇ ਕੀ ਕੀਤਾ, ਮਾੜਾ ਮੋਟਾ ਜਿਹਾ ਹਵਨ ਹੁਵਨ ਜਿਹਾ ਕਰਕੇ ਤੇ ਕਹਿੰਦਾ ਚਲੋ ਜੀ ਉਪਾਅ ਕਰਤਾ। ਹੁਣ ਕਹਿੰਦਾ ਤੁਹਾਡੇ ਕੁਝ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਸਹੀ ਹੋ ਜੂ, ਕੋਈ ਗੱਲ ਦੀ ਘਬਰਾਉਣ ਦੀ ਲੋੜ ਨਹੀਂ। ਚਲੋ ਸਾਰਾ ਕੁਝ ਹੁਣ ਬਾਬੇ ਨੇ ਜਿਹੜਾ ਪਖੰਡ ਕਰਨਾ ਸੀ ਉਹਦਾ ਪਤਾ ਹੀ ਸੀ। ਤੇ ਹੁਣ ਉਹ ਭੈਣ ਕਹਿੰਦੀ ਵੀ ਇੰਨੇ ਦਿਨ ਲੰਘ ਗਏ ਵੀ ਕੁਝ ਠੀਕ ਨਹੀਂ ਹੋਇਆ ਬਾਬਾ ਜੀ, ਵੀ ਕੁਛ ਕਰੋ। ਉਹ ਕਹਿੰਦਾ ਵੀ ਤੁਹਾਡਾ ਜਿਹੜਾ ਜਾਪ ਹੈ ਨਾ ਸਹੀ ਤਰੀਕੇ ਨਾਲ ਨਹੀਂ ਲੱਗਿਆ, ਕਹਿੰਦਾ ਹੁਣ ਦੁਬਾਰੇ ਕਰਨਾ ਪਊਗਾ। ਕਹਿੰਦੀ ਫਿਰ ਭੇਟਾ? ਕਹਿੰਦਾ ਭਾਈ ਭੇਟਾ ਦੇ, ਕਹਿੰਦਾ ਫਿਰ ਦੁਬਾਰੇ ਲੱਗੇਗੀ। ਕਹਿੰਦਾ ਹੁਣ ਘੱਟ ਲੱਗੂਗੀ, ਹੁਣ 3100 ਰੁਪਇਆ ਦੇ ਦਿਓ। ਹੁਣ ਉਹ ਭੈਣ ਕਹਿੰਦੀ ਵੀ ਜੇ ਮੈਂ 3100 ਹੁਣ ਦਿੱਤਾ, 7100 ਪਹਿਲਾਂ ਦੇ ਦਿੱਤਾ, ਮੇਰਾ ਤੇ 10,000 ਰੁਪਏ ਵਾਂਗੂ ਪਹਿਲਾਂ ਜਿਹੜਾ ਸਾਰਾ ਲੱਗ ਜਾਣਾ ਟੋਟਲ ਮਿਲਾ ਕੇ।
ਵੀ ਇੱਦਾਂ ਨਹੀਂ। ਉਹਨੇ ਕੀ ਕੀਤਾ, ਉਹਨੇ ਭੈਣ ਨੇ ਜਿਹੜੀ ਕੁਝ ਜਥੇਬੰਦੀਆਂ ਨੂੰ ਗੱਲ ਦੱਸੀ, ਉਹਨੇ ਬਾਅਦ ਵਿੱਚ ਉਹਨੂੰ ਜਾਗ ਆਈ, ਕੁਝ ਜਥੇਬੰਦੀਆਂ ਦੇ ਸਿੰਘ ਪਹੁੰਚੇ, ਉਹਨਾਂ ਨੇ ਜਾ ਕੇ ਬਾਬੇ ਨੂੰ ਫੜਿਆ ਤੇ ਜਾ ਕੇ ਗੱਲਬਾਤ ਉਹ ਤੋਂ ਪੁੱਛੀ। ਉਹ ਬਾਬਾ ਫਿਰ ਸਾਰੀ ਗੱਲ ਮੰਨਿਆ। ਉਹ ਕਹਿੰਦਾ ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਇਕੱਲਾ ਪੈਸੇ ਲੈਣ ਦਾ ਢੰਗ ਸੀ, ਇਹਨਾਂ ਦੇ ਘਰੇ ਠੀਕ ਹੋਵੇ ਨਾ ਹੋਵੇ, ਕਹਿੰਦਾ ਮੇਰੇ ਪੈਸੇ ਬਣ ਗਏ ਦੋ ਚਾਰ। ਹੁਣ ਉਹ ਭੈਣ ਨੂੰ ਸਾਹਮਣੇ ਜਦੋਂ ਗੱਲ ਕਹਾਈ ਨਾ, ਤੇ ਉਹ ਅੱਖਾਂ ਤੇ ਉਹਨੇ ਹੱਥ ਧਰ ਲਏ, ਕਹਿੰਦੀ ਮੈਂ ਕਿੱਡੀ ਵੱਡੀ ਗਲਤੀ ਕਰ ਲਈ ਤੇ ਮੈਂ ਇਹਨੂੰ ਇੰਨੇ ਪੈਸੇ ਦੇ ਦਿੱਤੇ। ਚਲੋ ਉਸ ਬਾਬੇ ਤੋਂ ਕਹਿ ਕਹਾ ਕੇ ਕੁਝ ਕੁ ਪੈਸੇ ਜਿਹੜੇ ਸੀ ਵਾਪਸ ਦਵਾਏ ਤੇ ਉਸ ਬਾਬੇ ਨੂੰ ਜਿਹੜਾ ਅੱਗੇ ਵਾਸਤੇ ਚੇਤਾਵਨੀ ਦਿੱਤੀ ਵੀ ਜੇਕਰ ਲੋਕਾਂ ਨੂੰ ਤੂੰ ਇੱਦਾਂ ਕਰਕੇ ਗੁੰਮਰਾਹ ਕੀਤਾ ਤੇ ਤੇਰਾ ਜਿਹੜਾ ਹੈ ਅਸੀਂ ਬਹੁਤ ਮਾੜਾ ਹਾਲ ਕਰਾਂਗੇ, ਇੱਦਾਂ ਤੂੰ ਕਿਸੇ ਨੂੰ ਗੁੰਮਰਾਹ ਕਰਕੇ ਪੈਸੇ ਲੁੱਟੇ। ਕਹਿਣ ਤੋਂ ਭਾਵ ਵੀ ਅਸੀਂ Gurbani ਦਾ ਚਾਨਣਾ ਨਹੀਂ ਲੈਂਦੇ। ਸਤਿਗੁਰੂ ਕਹਿੰਦੇ ਨੇ Gurbani ਇਸ ਜੱਗ ਮਹਿ ਚਾਨਣ ਕਰਮ ਵਸੈ ਮਨ ਆਏ, ਪਰ ਅਸੀਂ ਤੇ Gurbani ਦਾ ਚਾਨਣਾ ਲੈ ਹੀ ਨਹੀਂ ਰਹੇ। ਅਸੀਂ ਤੇ ਕਹਿੰਦੇ ਹਾਂ Gurbani ਨੂੰ ਅਸੀਂ ਪੜ੍ਹਨਾ ਨਹੀਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰਨਾ ਨਹੀਂ, ਤੇ ਅਸੀਂ ਕਰਨਾ ਕੀ ਹੈ? ਅਸੀਂ ਕੁਝ ਨਹੀਂ ਕਰਨਾ, ਅਸੀਂ ਕੇਵਲ ਬਾਬਿਆਂ ਕੋਲ ਜਾਣਾ ਆ। ਸਤਿਗੁਰੂ ਨੇ ਇੱਕੋ ਗੱਲ ਕਹਿ ਦਿੱਤੀ। ਹੁਣ ਨਜ਼ਰ ਲੱਗਣਾ, ਨਜ਼ਰ ਲਾ ਦੇਣਾ, ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ। ਜੇ ਸਾਡੇ ਕੋਲ ਲੱਗਦਾ ਵੀ ਸਾਨੂੰ ਇੱਦਾਂ ਦੀ ਗੱਲ ਹੋ ਗਈ, ਇੱਕ ਚੌਪਈ ਸਾਹਿਬ ਦਾ ਪਾਠ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦੇ ਹੋ, ਇਹ ਨਜ਼ਰਾਂ ਨੁਜ਼ਰਾਂ ਸਭ ਭੱਜ ਜਾਣਗੀਆਂ। ਸਾਧ ਸੰਗਤ, ਕੋਈ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ। ਐਵੇਂ ਅਸੀਂ ਜਿਹੜਾ ਬੋਝ ਚੁੱਕੀ ਫਿਰਦੇ ਹਾਂ, ਐਵੇਂ ਗੱਲਾਂ ਬਾਤਾਂ ਕਰੀ ਜਾ ਰਹੇ ਹਾਂ, ਕੋਈ ਕੁਝ ਕਰੀ ਜਾ ਰਿਹਾ, ਕੋਈ ਕੁਝ, ਕੋਈ ਕਿੱਧਰ ਨੂੰ ਤੁਰ ਰਿਹਾ, ਕੋਈ ਕਿੱਧਰ ਨੂੰ, ਕੋਈ ਕਿਵੇਂ, ਕੋਈ ਕਿਵੇਂ। ਪਾਤਸ਼ਾਹ ਕਹਿੰਦੇ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ ਸੱਜਣੋ, ਜਦ ਕਿ ਚੀਜ਼ਾਂ ਜਿਹੜੀਆਂ ਨੇ ਕੁਝ ਵੀ ਹਨ, ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਨਾਨਕ ਰਾਖੇ ਪਾਰ ਬ੍ਰਹਮੀ ਫਿਰ ਦੂਖ ਨਿਆ। ਪਾਤਸ਼ਾਹ ਕਹਿੰਦੇ ਹੇ ਨਾਨਕ, ਪਰਮ ਪ੍ਰਭੂ ਪਰਮਾਤਮਾ ਉਹਦੀ ਰੱਖਿਆ ਜ਼ਰੂਰ ਕਰਦਾ ਹੈ, ਉਹਨੂੰ ਕੋਈ ਦੁੱਖ ਜਾਂ ਦੁੱਖ ਨਹੀਂ ਹੁੰਦਾ। ਜਿਹੜਾ ਪਰਮਾਤਮਾ ਦੇ ਨੇੜੇ ਹੋ ਜੇ ਤੇ ਉਹਦੇ ਨੇੜੇ ਸ਼ਬਦ ਦੇ ਨਾਲ ਹੋਇਆ ਜਾਏਗਾ, ਉਹਦੇ ਨੇੜੇ ਸ਼ਬਦ ਨੂੰ ਪੜ੍ਹ ਕੇ ਹੋਇਆ ਜਾਏਗਾ। ਜੇਕਰ ਸੱਚਮੁੱਚ ਅਸੀਂ ਸ਼ਬਦ ਨੂੰ ਪੜ੍ਹਨੇ ਹਾਂ ਤੇ ਸਤਿਗੁਰੂ ਕਹਿੰਦੇ ਗੁਰੂ ਦੀ ਕਿਰਪਾ ਤੇਰੇ ਤੇ ਫੇਰ ਹੋਏਗੀ, ਸਤਿਗੁਰੂ ਦੀ ਰਹਿਮਤ ਜਿਹੜੀ ਹੈ ਤੇਰੇ ਤੇ ਫੇਰ ਵਰਤੇਗੀ। ਮੇਰੇ ਪਾਤਸ਼ਾਹ ਜੀ ਨੇ ਸਾਰੀ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ। ਗੁਰਮੁਖ ਪਿਆਰਿਓ, ਅਸੀਂ ਸਤਿਗੁਰੂ ਵਾਲੇ ਬਣੀਏ, ਅਸੀਂ ਗੁਰੂ ਵਾਲੇ ਬਣੀਏ। ਸੋ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਜਿਹੜਾ ਹੈ ਬਾਹਰ ਨਿਕਲੀਏ। ਪੱਕਾ ਹੱਲ ਤੇ ਇਹੋ ਹੀ ਹੈ ਕਿ ਅਸੀਂ ਸ਼ਬਦ ਦੇ ਹਵਾਲੇ ਹੋ ਜਾਈਏ ਤੇ ਸ਼ਬਦ ਦਾ ਪਾਠ ਕਰਕੇ, ਚੌਪਈ ਸਾਹਿਬ ਦਾ ਪਾਠ ਕਰਕੇ ਜਾਂ ਜਪਜੀ ਸਾਹਿਬ ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਕਰ ਦਈਏ ਤੇ ਜਿਹੜੇ ਸਤਿਗੁਰੂ ਨੇ ਜਨਮ ਦਿੱਤਾ, ਜੀਵਨ ਦਿੱਤਾ, ਤੇ ਯਾਦ ਰੱਖਿਓ ਆ ਲੋਕਾਂ ਦੀਆਂ ਨਜ਼ਰਾਂ ਤੋਂ ਜਿਹੜਾ ਹੈ ਤੁਹਾਨੂੰ ਆਪੇ ਬਚਾ ਲਏਗਾ। ਉਹਦੀ ਰੱਖਿਆ ਜਿਹੜੀ ਹੈ ਜਿਹਦੀ ਗੁਰੂ ਕਰ ਲਏ ਉਹਦਾ ਕੋਈ ਕੁਝ ਨਹੀਂ ਕਰ ਸਕਦਾ। ਬਾਲ ਨਾ ਵਿੰਗਾ ਹੋਆ ਵਿੱਚ ਕਰਤਾ ਪੁਰਖ ਖਲੋਆ, ਆਪਾਂ ਪੜ੍ਹਦੇ ਹਾਂ ਨਾ ਪੰਕਤੀਆਂ, ਸਤਿਗੁਰੂ ਜੀ ਆਪੇ ਕਿਰਪਾ।